ਉਹਦੇ ਲਈ ਅੱਛੀ ਸਰਕਾਰ ਨੇ ਕੀਤੀ ਹੈ ਕਿ ਇੱਥੇ ਰਸ਼ ਨਾ ਲੱਗੇ ਜਾਂ ਕੁਛ ਹੈ, ਸਰਕਾਰ ਤੁਹਾਡੇ ਘਰ ਆ ਕੇ ਕੰਮ ਕਰ ਰਹੀ ਹੈ। ਅੱਛਾ ਇਨੀਸ਼ੀਏਟਿਵ ਹੈ।
ਸਰ, ਅਜ਼ਮਾਇਆ ਹੈ ਇਹ ਨੰਬਰ?
ਨਹੀਂ, ਲੋੜ ਹੀ ਨਹੀਂ ਪਈ, ਅਸੀਂ ਆਪ ਹੀ ਕਰਾ ਕਰਾਂਗੇ।
ਵੈਸੇ ਹੀ ਕੰਮ ਹੋ ਰਿਹਾ ਜੀ, ਅਜਮਾਉਣਾ ਕੀ ਹੈ। ਬੰਦੇ ਵਧੀਆ ਬੈਠੇ, ਸਟਾਫ ਵਧੀਆ ਕੰਮ ਕਰ ਰਹੇ ਆ।
ਅਗਲੇ ਅਧਿਕਾਰੀ ਆਪਾਂ ਨੂੰ ਸੁਣਨ ਵਾਲੇ, ਉਹ ਸਹੀ ਤਰੀਕੇ ਦੇ ਨਾਲ ਡੀਲ ਕਰਨ ਤੇ ਉਹਦਾ ਫਿਰ ਬੈਨੀਫਿਟ ਹੀ ਹੈ ਜੀ, ਨੁਕਸਾਨ ਤਾਂ ਕੋਈ ਨਹੀਂਗਾ, ਬਟ ਉਹਨੂੰ ਸਹੀ ਤਰੀਕੇ ਦੇ ਨਾਲ ਕੀਤਾ ਜਾਵੇ ਫੇਰ ਆ।
ਬਹੁਤ ਵਧੀਆ ਫਾਇਦਾ ਮਿਲੂਗਾ, ਬਹੁਤ ਜ਼ਿਆਦਾ ਮਿਲੂਗਾ, ਬੈਨੀਫਿਟ ਹੋਊਗਾ।
ਬੈਨੀਫਿਟ ਹੋਊਗਾ, ਇੱਥੇ ਲਾਈਨਾਂ ਨਹੀਂ
ਤੋਂ ਟਾਈਮ ਖਰਾਬ ਨਹੀਂ ਹੋਊਗਾ ਬੰਦੇ ਦਾ, ਜਿੰਨੇ ਕੰਮ ਤੇ ਆਉਣਾ ਕੰਮ ਤੇ ਜਾਊਗਾ।
ਅਸੀਂ ਨਿਊਜ਼ 'ਚ ਤਾਂ ਦੇਖਿਆ ਸੀ ਜੀ 1076 ਨੰਬਰ, ਪਰ ਸਾਡੇ ਕੋਲ ਟਾਈਮ ਘੱਟ ਸੀਗਾ, ਅਸੀਂ ਅੱਜ ਘਰੇ ਜਾਣਾ ਸੀਗਾ, ਇਸ ਕਰਕੇ ਇੱਥੇ ਆਉਣਾ ਪੈਂਦਾ, ਧੱਕੇ ਖਾਣੇ ਪੈਂਦੇ। ਕਈ ਵਾਰ ਨਹੀਂ ਸਾਨੂੰ ਪਤਾ ਲੱਗਦਾ ਤੇ ਫੋਨ ਕਰਕੇ ਸਾਡੇ ਕੋਲ ਬੰਦਾ ਆ ਜਾਊਗਾ, ਸਾਨੂੰ ਵਧੀਆ ਸਾਨੂੰ ਗਾਈਡ ਕਰ ਦੂੰਗਾ, ਫਾਇਦਾ ਤਾਂ ਹੈ ਹੀ ਜੀ।
ਜਿੱਦਾਂ ਗੂਗਲ ਪੇ ਵਗੈਰਾ ਚੱਲ ਪਿਆ, ਕੈਸ਼ਲੈਸ ਹੋ ਗਏ ਲੋਕ ਹਨਾ, ਹੌਲੀ ਹੌਲੀ ਫਿਰ ਇਦਾਂ ਜੇ ਚੱਲੂਗਾ ਤਾਂ
ਹੌਲੀ ਹੌਲੀ ਯਾਨੀ ਆਨਲਾਈਨ ਵੱਲ ਕ੍ਰੇਜ਼ ਵੱਧ।
ਪਰ ਜੇ ਸਰਕਾਰ ਧਿਆਨ ਦੇਊਗੀ ਤਾਂ ਫੇਰ।
ਪੰਜਾਬ ਸਰਕਾਰ ਵੱਲੋਂ ਲੋਕਾਂ ਦੇ ਹਿੱਤਾਂ ਦੇ ਲਈ, ਉਹਨਾਂ ਦੀ ਸੁਵਿਧਾ ਦੇ ਲਈ ਕਈ ਵੱਡੇ ਫੈਸਲੇ ਲਿੱਤੇ ਜਾ ਰਹੇ ਨੇ। ਇਸ ਵਕਤ ਮੈਂ, ਤੁਸੀਂ ਦੇਖ ਸਕਦੇ ਹੋ, ਸੇਵਾ ਕੇਂਦਰ ਦੇ ਵਿੱਚ ਮੌਜੂਦ ਹਾਂ। ਇਸ ਸੇਵਾ ਕੇਂਦਰ ਦੇ ਵਿੱਚ ਕਈ ਤਰ੍ਹਾਂ ਦੀਆਂ ਜਿਹੜੀਆਂ ਸੁਵਿਧਾਵਾਂ ਉਪਲਬਧ ਨੇ, ਪਰ ਸਭ ਤੋਂ ਬੜੀ ਗੱਲ ਤੁਹਾਨੂੰ ਦੱਸ ਦਈਏ ਕਿ ਸੇਵਾ ਕੇਂਦਰਾਂ ਅੰਦਰ ਜਿੱਥੇ ਡਰਾਈਵਿੰਗ ਲਾਇਸੈਂਸ, ਆਧਾਰ, ਜਿਹੜੀਆਂ ਆਪਣੇ ਨੇਮ ਚੇਂਜ ਤੋਂ ਲੈ ਕੇ ਤੁਸੀਂ ਹਰ ਸੁਵਿਧਾ ਦਾ ਜਿਹੜਾ ਫਾਇਦਾ ਚੁੱਕ ਸਕਦੇ ਹੋ, ਲਾਹਾ ਚੁੱਕ ਸਕਦੇ ਹੋ, ਉੱਥੇ ਹੀ ਹੁਣ 1 ਨਵੰਬਰ ਤੋਂ ਕਈ ਚੀਜ਼ਾਂ ਦੇ ਵਿੱਚ ਜਿਹੜਾ ਹੈ ਬਦਲਾਵ ਕੀਤਾ ਗਿਆ ਹੈਗਾ। ਉਹਨਾਂ ਦੇ ਵਿੱਚ ਕੀ ਕੀ ਬਦਲਾਵ ਹੋਇਆ ਹੈ, ਇੱਕ ਤਾਂ ਉਸ ਦੀ ਜਿਹੜੀ ਹੈ ਜਾਣਕਾਰੀ ਤੁਹਾਨੂੰ ਲੈ ਕੇ ਪਹੁੰਚੇ ਆ ਸੁਵਿਧਾ ਕੇਂਦਰ 'ਚ, ਕਿਉਂਕਿ ਇਹ ਜਾਣਕਾਰੀ ਬੇਹੱਦ ਜ਼ਰੂਰੀ ਹੈ। ਦੂਸਰੀ, ਸੇਵਾ ਕੇਂਦਰਾਂ ਦੇ ਅੰਦਰ ਇੱਕ ਨੰਬਰ ਜਿਹੜਾ ਹੈਗਾ ਲਗਾਇਆ ਗਿਆ ਹੈਗਾ ਔਰ ਪੰਜਾਬ ਸਰਕਾਰ ਵੱਲੋਂ ਜਿਹੜਾ ਕਿਹਾ ਜਾ ਰਿਹਾ ਹੈਗਾ ਕਿ ਇਸ ਨੰਬਰ ਤੇ ਡਾਇਲ ਕਰਨ ਤੋਂ ਬਾਅਦ ਤੁਹਾਡੀਆਂ ਜਿਹੜੀਆਂ ਸੇਵਾਵਾਂ ਨੇ, ਤੁਹਾਡੀਆਂ ਜ਼ਰੂਰਤਾਂ ਨੇ, ਉਹ ਘਰੇ ਬੈਠੇ ਹੀ ਪੂਰੀਆਂ ਹੋਣਗੀਆਂ। ਤੁਹਾਨੂੰ ਉਹ ਦੱਸ ਦਈਏ ਕਿ ਨੰਬਰ ਕੀ ਹੈ। ਇੱਥੇ ਤੁਸੀਂ ਦੇਖ ਸਕਦੇ ਹੋ, ਹਰ ਸੇਵਾ ਕਾਊਂਟਰ ਦੇ ਉੱਤੇ ਇੱਕ ਨੰਬਰ ਲਿਖਿਆ ਹੋਇਆ ਹੈ 1076, ਯਾਨੀ ਕਿ 1076। 1076 ਤੇ ਕਾਲ ਕਰੋ, ਹੁਣ ਸਰਕਾਰ ਤੁਹਾਡੇ ਘਰ ਆ ਕੇ ਤੁਹਾਡਾ ਸਾਰਾ ਕੰਮ ਕਰੇਗੀ। ਅਸਲ ਦੇ ਵਿੱਚ 1076 ਨੰਬਰ ਟੋਲ ਫ੍ਰੀ ਨੰਬਰ ਹੈਗਾ ਹੈ, ਜਿਹਦੇ ਤੇ ਕਾਲ ਕਰਕੇ ਤੁਹਾਨੂੰ ਕਈ ਜਿਹੜੀਆਂ ਸੁਵਿਧਾਵਾਂ ਮਿਲਣਗੀਆਂ, ਇਹ ਅਨਾਉਂਸ ਕੀਤਾ ਗਿਆ ਹੈ ਔਰ ਪੰਜਾਬ ਸਰਕਾਰ ਦਾ ਇੱਕ ਬਹੁਤ ਬੜਾ ਉਪਰਾਲਾ ਹੈ। ਪਰ ਹਲੇ ਅਗਰ ਗੱਲ ਕਰੀਏ ਤਾਂ ਲੋਕ ਕਿਤੇ ਨਾ ਕਿਤੇ ਇਸ ਨੰਬਰ ਤੋਂ ਵੀ ਅਵੇਅਰ ਨਹੀਂ ਹੋਏ ਔਰ ਹਲੇ ਇਸ ਨੰਬਰ ਤੋਂ ਸੁਵਿਧਾ ਵੀ ਜਿਹੜੀ ਹੈ ਉਹ ਸ਼ੁਰੂ ਨਹੀਂ ਕੀਤੀ ਗਈ। ਦੂਸਰੀ ਸਭ ਤੋਂ ਬੜੀ ਗੱਲ, ਜਿਹੜੀ ਆਧਾਰ ਦੇ ਵਿੱਚ ਤੁਸੀਂ ਚੇਂਜਸ ਦੀ ਗੱਲ ਕਰਦੇ ਹੋ, ਅਗਰ ਤੁਹਾਨੂੰ ਸੁਵਿਧਾ ਸੈਂਟਰ ਜਾਂ ਫਿਰ ਸੇਵਾ ਕੇਂਦਰ ਦੇ ਵਿੱਚ ਆਉਣਾ ਪੈਂਦਾ ਹੈ ਤਾਂ ਉੱਥੇ ਹੁਣ ਜਿਹੜੇ ਨੇ ਕਈ ਰੇਟਾਂ ਦੇ ਵਿੱਚ ਤੁਹਾਨੂੰ ਫਰਕ ਦਿਖੇਗਾ। ਔਰ ਦੱਸ ਦਈਏ ਕਿ ਅਗਰ ਕੋਈ ਵੀ ਕਰੈਕਸ਼ਨ ਤੁਸੀਂ ਆਧਾਰ ਕਾਰਡ ਦੇ ਵਿੱਚ ਕਰਾਣੀ ਹੈ ਤਾਂ ਉਹਦੇ ਲਈ ਹੁਣ ਤੁਹਾਨੂੰ 25 ਰੁਪਏ ਜ਼ਿਆਦਾ ਜਿਹੜੇ ਨੇ ਉਹ ਦੇਣੇ ਪੈਣਗੇ, 25 ਰੁਪਏ ਦਾ ਇਜ਼ਾਫਾ ਕੀਤਾ ਗਿਆ। ਪਰ ਮੇਨ ਜੋ ਗੱਲ ਹੈ ਕਿ 1076 ਕੀ ਇਸਤੇਮਾਲ ਕੀਤਾ ਲੋਕਾਂ ਨੇ, ਉਹਦੇ ਬਾਰੇ ਅਸੀਂ ਗੱਲ ਕਰ ਲੈਂਦੇ ਹਾਂ। ਇੱਥੇ ਨੌਜਵਾਨ ਨੇ। बेटा, आज किस चीज़ क्या चीज़ बनवाने के लिए आए हो आप?
आधार कार्ड।
आधार कार्ड। अच्छा, आपने ये नंबर पढ़ा 1076?
हाँ।
आपने क्या क्यों लिखा गया है ये नंबर, थोड़ा बताओगे?
पता नहीं।
नहीं पता। ये नंबर अगर आपको कोई चीज़ सरकारी डिपार्टमेंट से आपने कोई काम करवाना है, आधार का, लाइसेंस का या कुछ, तो आप घर बैठे करवा सकते हो।
ठीक है।
आपको ये नंबर पता था?
नहीं।
ਨਹੀਂ ਪਤਾ ਥਾ। ਤੇ ਇੱਥੇ ਕਈ ਲੋਕਾਂ ਨੂੰ ਜਿਹੜਾ ਇਸ ਨੰਬਰ ਬਾਰੇ ਨਹੀਂ ਪਤਾ। ਵੀਰੇ, ਤੁਸੀਂ ਕਦੀ ਅਜ਼ਮਾਇਆ ਇਸ ਨੰਬਰ ਨੂੰ, ਚੈੱਕ ਕੀਤਾ?
ਵੈਸੇ ਹੀ ਕੰਮ ਹੋ ਰਿਹਾ ਜੀ, ਅਜਮਾਉਣਾ ਕੀ ਹੈ, ਬੰਦੇ ਵਧੀਆ ਬੈਠਾ, ਸਟਾਫ ਵਧੀਆ ਕੰਮ ਕਰ ਰਹੇ ਆ, ਦਿੱਕਤ ਨਹੀਂ ਆਉਂਦੀ ਹੈਗੀ, ਹੋ ਰਿਹਾ ਕੰਮ ਵਧੀਆ।
ਬਿਲਕੁਲ, ਸੁਵਿਧਾਵਾਂ ਸੁਵਿਧਾ ਸੈਂਟਰ 'ਚ ਜਾਂ ਫਿਰ ਸੇਵਾ ਕੇਂਦਰ 'ਚ ਆ ਕੇ ਕੰਮ ਹੋ ਰਿਹਾ ਹੈ, ਪਰ ਮੰਨ ਲਓ ਤੁਹਾਡੇ ਕੋਲ ਜਾਂ ਕਿਸੇ ਕੋਲ ਸਮਾਂ ਨਹੀਂ ਹੈ, ਕਿ ਲੱਗਦਾ ਕਿ ਲੋਕ ਇਹਦਾ ਲਾਹਾ ਲੈ ਰਹੇ ਹੈ?
ਨਹੀਂ, ਲੈ ਰਹੇ ਆ, ਵਧੀਆ ਲਾਹਾ ਲੈ ਰਹੇ ਆ, ਕੋਈ ਇੱਦਾਂ ਦਾ ਨਹੀਂ ਹੈਗਾ, ਕਿਉਂਕਿ ਹੁਣ ਲੋਕ ਹੀ ਜ਼ਿਆਦਾ ਨੇ, ਉਹ ਵੀ ਕੀ ਕਰਨ, ਸੇਵਾਵਾਂ ਤਾਂ ਮਿਲ ਰਹੀਆਂ ਨੇ ਜ਼ਿਆਦਾ, ਲੋਕਾਂ ਦੀਆਂ ਪ੍ਰੋਬਲਮਾਂ ਜ਼ਿਆਦਾ ਨੇਗੀਆਂ, ਹੌਲੀ ਹੌਲੀ ਹੱਲ ਹੋ ਰਿਹਾ ਵਾ।
ਤੇ 1076 ਨੰਬਰ ਜਿਹੜਾ ਹੈਗਾ ਹੈ, ਉਹ ਇੱਥੇ ਕਾਊਂਟਰ ਤੇ ਲਗਾਇਆ ਗਿਆ ਔਰ ਤੁਹਾਨੂੰ ਇੱਕ ਨਹੀਂ, ਇੱਥੇ ਜਿੰਨੇ ਕਾਊਂਟਰ ਤੁਸੀਂ ਦੇਖੋਗੇ ਸਾਰਿਆਂ ਦੇ ਉੱਤੇ 1076 ਨੰਬਰ ਲਿਖਿਆ ਗਿਆ ਹੈਗਾ ਔਰ ਇਹ ਇਸੀ ਕਾਰਨ ਲਿਖਿਆ ਗਿਆ ਹੈ ਕਿ ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਸੁਵਿਧਾ ਚਾਹੀਦੀ ਹੈਗੀ ਹੈ, ਪੰਜਾਬ ਸਰਕਾਰ ਵੱਲੋਂ ਇਹ ਨੰਬਰ ਤੁਹਾਡੀ ਸੁਵਿਧਾ ਦੇ ਲਈ ਦਿੱਤਾ ਗਿਆ ਹੈ। ਇੱਧਰ ਤੁਹਾਨੂੰ ਦਿਖਾ ਦਿੰਦੇ ਆ ਕਿ ਨਵਾਂ ਲਰਨਿੰਗ ਲਾਇਸੈਂਸ ਬਣਾਉਣ ਲਈ ਦਸਤਾਵੇਜ਼ ਕਿਹੜੇ-ਕਿਹੜੇ ਚਾਹੀਦੇ ਆ ਔਰ ਕੋਈ ਵੀ ਕੰਮ ਕਰਾਉਣ ਲਈ ਅਸਲ ਦਸਤਾਵੇਜ਼ ਜ਼ਰੂਰੀ ਹਨ। ਇੱਥੇ ਤੁਹਾਨੂੰ ਇੱਥੇ ਨੀਚੇ ਸਕਰੀਨ ਹੈ, ਉਹਦੇ ਉੱਤੇ ਨੰਬਰ ਆ ਜਾਂਦਾ। ਪਰ ਇਹੀ ਚੀਜ਼ ਅਗਰ ਤੁਸੀਂ ਇੱਥੇ ਆ ਕੇ ਨਹੀਂ ਕਰਵਾਉਣਾ ਚਾਹੁੰਦੇ, ਘਰੇ ਬੈਠੇ ਕਰਵਾਉਣਾ ਚਾਹੁੰਦੇ ਹੋ, ਤਾਂ 1076 ਨੰਬਰ ਤੁਸੀਂ ਡਾਇਲ ਕਰਨਾ ਹੈ ਔਰ 1076 ਨੰਬਰ ਡਾਇਲ ਕਰਨ ਤੋਂ ਬਾਅਦ ਇਹੀ ਸੁਵਿਧਾ ਤੁਹਾਨੂੰ ਘਰੇ ਬੈਠੇ ਮਿਲੇਗੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਉੱਪਰ ਤੁਸੀਂ ਇਹ ਨੰਬਰ ਪੜ੍ਹਿਆ ਸਰ?
ਨੰਬਰ ਤਾਂ ਪੜ੍ਹਿਆ।
1076।
ਹਾਂਜੀ।
ਪੰਜਾਬ ਸਰਕਾਰ ਕਲੇਮ ਕਰਦੀ ਹੈ ਕਿ ਹੁਣ ਸਰਕਾਰ ਤੁਹਾਡੇ ਘਰ ਆ ਕੇ ਤੁਹਾਡੇ ਸਾਰੇ ਕੰਮ ਕਰੇਗੀ।
ਹਾਂਜੀ, ਠੀਕ ਹੈ।
ਸਰ, ਅਜ਼ਮਾਇਆ ਹੈ ਇਹ ਨੰਬਰ?
ਨਹੀਂ, ਲੋੜ ਹੀ ਨਹੀਂ ਪਈ, ਅਸੀਂ ਆਪ ਹੀ ਕਰਾ ਲੈਂਦੇ।
ਬਿਲਕੁਲ। ਅੱਛਾ, ਲੋਕ ਹਲੇ ਵੀ ਸੁਵਿਧਾ ਕੇਂਦਰਾਂ 'ਚ ਆ ਕੇ ਜਾਂ ਸੁਵਿਧਾ
ਜਿਹਨਾਂ ਲੋੜ ਪੈਂਦੀ ਉਹ ਕਰਾ ਦਿੰਦੇ ਆ। ਹਾਂ, ਜਿਹਨਾਂ ਲੋੜ ਹੈ ਉਹ ਕਰਾ ਰਹੇ ਆ।
ਕਰਵਾ ਰਹੇ ਆ, ਲਾਹਾ ਤਾਂ ਯਾਨੀ ਮਿਲ ਰਿਹਾ, ਫਾਇਦਾ ਤਾਂ ਮਿਲ ਰਿਹਾ।
ਹਾਂ, ਮਿਲ ਰਿਹਾ, ਮਿਲ ਰਿਹਾ, ਹਾਂਜੀ।
ਅੱਛਾ, ਅਗਰ ਜਿਨ੍ਹਾਂ ਕੋਲ ਟਾਈਮ ਨਹੀਂ ਹੈ, ਕੀ ਲੱਗਦਾ ਕਿ ਘਰੇ ਬੈਠੇ ਕਰਵਾਉਣ ਨੂੰ?
ਹਾਂ, ਉਹ ਵੀ ਕਰਵਾ ਸਕਦੇ ਨੇ, ਕਰਵਾ ਰਹੇ ਕੰਮ, ਹਾਂਜੀ।
ਇੱਕ ਆਧਾਰ ਕਾਰਡ ਔਰ ਇਹਦੇ ਵਿੱਚ 25 ਰੁਪਏ ਦਾ ਜਿਹੜਾ ਇਜ਼ਾਫਾ ਕਰ ਦਿੱਤਾ ਗਿਆ, ਕਿਆ ਇੱਕ ਇਹਦੀ ਜਾਣਕਾਰੀ ਸੀ ਆਪਾਂ ਨੂੰ?
ਨਹੀਂ, ਇਹਦੀ ਕੋਈ ਇੰਜ ਗੱਲ ਨਹੀਂ।
ਜੀ, ਤੇ ਇੱਥੇ ਲੋਕਾਂ ਨੂੰ ਜਿਹੜੀ ਹੈ ਥੋੜੀ ਜੀ ਹਲੇ ਅਵੇਅਰਨੈਸ ਦੀ ਹੋਰ ਜ਼ਰੂਰਤ ਹੈਗੀ ਹੈ। ਤੁਸੀਂ ਕਿਸ ਚੀਜ਼ ਦਾ ਕੰਮ ਕਰਵਾਉਣ ਪਹੁੰਚੇ ਹੋ?
ਐਫੀਡੇਵਿਟ ਟੈਸਟ ਕਰਾਉਣਾ ਹੈ।
ਔਰ ਤੁਸੀਂ ਵੀਰੇ ਜੀ?
ਮੈਂ ਆਪਣੀ ਭੈਣ ਨਾਲ ਆਇਆ, ਮੈਨੂੰ ਪਤਾ ਨਹੀਂ ਕਿਹੜਾ ਨਾਲ ਆਇਆ।
ਅੱਛਾ, ਇਹ 1076 ਨੰਬਰ ਤੁਸੀਂ ਪੜਿਆ 107?
ਜੀ, ਇਹ ਦੂਜੀ ਸਰਵਿਸਿਜ਼ ਲਈ, ਬਟ ਐਫੀਡੇਵਿਟ ਟੈਸਟ ਕਰਾਉਣ ਲਈ ਤਾਂ ਫੋਟੋ ਵਾਲਾ ਮੈਜਿਸਟ੍ਰੇਟ ਟੈਸਟ ਹੋਣਾ।
ਹਾਂ, ਜਿਹੜੀਆਂ ਕਈ ਸੇਵਾਵਾਂ ਇਦਾਂ ਦੀਆਂ ਨੇ ਜਿੱਥੇ ਤੁਹਾਨੂੰ ਫਿਜ਼ੀਕਲੀ ਪ੍ਰੈਜ਼ੈਂਸ ਜਿਹੜੀ ਹੈ ਜ਼ਰੂਰੀ ਹੈਗੀ।
ਬਿਲਕੁਲ ਜੀ।
ਅੱਛਾ, ਪਰ ਜਿਹੜੀਆਂ ਕਈ ਚੀਜ਼ਾਂ ਇਦਾਂ ਦੀਆਂ ਨੇ, ਸਰਕਾਰ ਜੋ ਤਾਂ ਕਹਿ ਰਹੀ ਹੈ ਕਿ ਤੁਹਾਨੂੰ ਆਉਣ ਦੀ ਜ਼ਰੂਰਤ ਨਹੀਂ ਹੈ, ਘਰੇ ਬੈਠੇ ਤੁਹਾਡੇ ਕੰਮ ਹੋ ਜਾਣਗੇ।
ਕਈ ਚੀਜ਼ਾਂ ਦਾ, ਜਿਹੜਾ ਛੋਟੀ ਛੋਟੀ ਚੀਜ਼ਾਂ ਦਾ ਟੈਸਟਿੰਗ ਦਾ, ਐਫੀਡੇਵਿਟ ਵਗੈਰਾ ਜਾਂ ਹੋਰ ਕੁਝ ਕਰਾਉਣਾ, ਆਧਾਰ ਕਰਾਉਣਾ, ਹਾਂ, ਉਹਦੇ ਲਈ ਅੱਛੀ ਸਰਕਾਰ ਨੇ ਕੀਤੀ ਹੈ ਕਿ ਇੱਥੇ ਰਸ਼ ਨਾ ਲੱਗੇ ਜਾਂ ਕੁਛ ਹੈ, ਸਰਕਾਰ ਤੁਹਾਡੇ ਘਰ ਆ ਕੇ ਕੰਮ ਕਰ ਰਹੀ ਹੈ।
ਸੈਲਫ ਟੈਸਟ ਵੀ ਹੈ। ਬਿਲਕੁਲ,
ਅੱਛਾ ਇਨੀਸ਼ੀਏਟਿਵ ਹੈ।
ਹਾਂ ਬਿਲਕੁਲ, ਅੱਛਾ ਇਨੀਸ਼ੀਏਟਿਵ ਹੈ, ਸਾਰੇ ਜਣੇ ਇਸ ਚੀਜ਼ ਦੀ ਸ਼ਲਾਘਾ ਵੀ ਕਰ ਰਹੇ ਆ, ਪਰ ਲੱਗਦਾ ਕਿ ਹਾਲੇ ਥੋੜੀ ਜਿਹੀ ਹੋਰ ਜਿਹੜੀ ਹੈ ਅਵੇਅਰਨੈਸ ਦੀ ਲੋੜ ਹੈ।
ਹਰ ਨਵੀਂ ਚੀਜ਼ ਨੂੰ ਥੋੜ੍ਹਾ ਟਾਈਮ ਦੇਣਾ ਚਾਹੀਦਾ। ਹਾਂਜੀ, ਜਿੱਦਾਂ ਜਿੱਦਾਂ ਅੱਗੇ ਅੱਗੇ ਹੋਏਗਾ ਹੋਰ ਸੁਧਾਰ ਹੋ ਜਾਏਗਾ।
ਬਿਲਕੁਲ।
ਹਾਂ,
ਅੱਛਾ, ਸੁਵਿਧਾ ਕੇਂਦਰ 'ਚ ਹੁਣ ਆਪਾਂ ਦੇਖ ਰਹੇ ਹਾਂ ਥੋੜਾ ਰਸ਼ ਘੱਟ ਰਿਹਾ, ਇਸ ਚੀਜ਼ ਦਾ ਫਾਇਦਾ ਮਿਲ ਰਿਹਾ ਹੈ?
ਨਹੀਂ, ਬਿਲਕੁਲ ਫਾਇਦਾ ਜੀ ਲੋਕਾਂ ਲਈ, ਸਭ ਲਈ ਫਾਇਦਾ ਜੀ, ਪਬਲਿਕ ਲਈ, ਆਮ ਪਬਲਿਕ ਨੂੰ ਜਿਹਨੂੰ ਧੱਕੇ ਖਾਣੇ ਪੈਂਦੇ ਆ ਕੇ, ਸਭ ਲਈ ਫਾਇਦਾ ਜੀ ਇਹ।
ਬਿਲਕੁਲ, ਅਗਰ ਘਰੇ ਬੈਠੇ ਕੰਮ ਹੋ ਜਾਣ ਫਾਇਦਾ ਮਿਲੇਗਾ,
ਬਹੁਤ ਵਧੀਆ ਫਾਇਦਾ ਮਿਲੂਗਾ, ਬਹੁਤ ਜ਼ਿਆਦਾ ਮਿਲੂਗਾ, ਬੈਨੀਫਿਟ ਹੋਊਗਾ।
ਬੈਨੀਫਿਟ ਹੋਊਗਾ, ਇੱਥੇ ਲਾਈਨਾਂ ਨਹੀਂ ਲੱਗਣੀਆਂ।
ਤੋਂ ਟਾਈਮ ਖਰਾਬ ਨਹੀਂ ਹੋਊਗਾ ਬੰਦੇ ਦਾ, ਜਿੰਨੇ ਕੰਮ 'ਤੇ ਆਰਾਮ ਨਾਲ ਕੰਮ 'ਤੇ ਜਾਊਗਾ।
ਬਿਲਕੁਲ, ਤੁਹਾਡੇ ਇਸ ਸਮੇਂ ਦੇ ਅਨੁਸਾਰ ਅਫਸਰ ਤੁਹਾਡੇ ਘਰੇ ਪਹੁੰਚ ਜਾਣਗੇ।
ਹਾਂਜੀ, ਬਹੁਤ ਵਧੀਆ ਕੰਮ।
ਬਿਲਕੁਲ, ਉਪਰਾਲਾ ਜਿਹੜਾ ਬਹੁਤ ਅੱਛਾ ਹੈ, ਕਿਉਂਕਿ ਜਿਹਨਾਂ ਲੋਕਾਂ ਕੋਲ ਟਾਈਮ ਨਹੀਂ ਹੈ, ਸਮਾਂ ਨਹੀਂ ਹੈ, ਉਹਨਾਂ ਲਈ ਤਾਂ ਬੇਹੱਦ ਅਗਰ ਕਹੀਏ ਕਿ ਸੁਵਿਧਾਜਨਕ ਹੈ 1076 ਨੰਬਰ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਦਫ਼ਤਰਾਂ 'ਚ ਜਾਣਾ ਹੁੰਦਾ ਹੈ, ਕਈਆਂ ਨੇ ਆਪਣੇ ਕੰਮਕਾਰ ਕਰਨੇ ਹੁੰਦੇ ਆ, ਤਾਂ ਉਸ ਨੂੰ ਲੈ ਕੇ ਇਹ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈਗਾ ਸਰਕਾਰ ਵੱਲੋਂ। 1076 ਨੰਬਰ ਤੇ ਤੁਸੀਂ ਡਾਇਲ ਕਰਕੇ ਆਪਣੇ ਕਈ ਅਜਿਹੇ ਕੰਮ ਹੈ ਜੋ ਘਰੇ ਬੈਠੇ ਹੁਣ ਕਰਵਾ ਸਕਦੇ ਹੋ। ਔਰ ਸਭ ਤੋਂ ਬੜੀ ਗੱਲ, ਅਗਰ ਤੁਸੀਂ ਸੇਵਾ ਕੇਂਦਰਾਂ 'ਚ ਆ ਰਹੇ ਹੋ ਤਾਂ ਸੇਵਾ ਕੇਂਦਰਾਂ 'ਚ ਵੀ ਕਈ ਜਿਹੜੇ ਕਾਊਂਟਰ ਇਦਾਂ ਦੇ ਲਗਾਏ ਗਏ ਨੇ ਜਿੱਥੇ ਪ੍ਰੋਪਰ ਲਿਖ ਕੇ ਲਗਾ ਦਿੱਤਾ ਗਿਆ ਹੈਗਾ ਕਿ ਅਗਰ ਤੁਸੀਂ ਸੁਵਿਧਾ ਕੇਂਦਰ ਨਹੀਂ ਆਉਣਾ ਚਾਹੁੰਦੇ, ਤੁਸੀਂ ਆਪਣੀ ਅਪਾਇੰਟਮੈਂਟ ਬੁੱਕ ਕਰਵਾ ਸਕਦੇ ਹੋ ਔਰ ਘਰੇ ਬੈਠੇ ਜਿਹੜਾ 1076 ਦਾ ਲਾਹਾ ਲੈ ਸਕਦੇ ਹੋ। ਟਰਾਈ ਕੀਤਾ 1076 ਨੰਬਰ?
ਨਹੀਂ ਜੀ, ਨਹੀਂ ਜੀ, ਨਹੀਂ ਜੀ।
ਨਹੀਂ ਟਰਾਈ ਕੀਤਾ? ਸਰ, ਤੁਸੀਂ ਟਰਾਈ ਕੀਤਾ?
ਨਹੀਂ।
ਅੱਛਾ, ਵੈਸੇ ਇਹ ਕਿੰਨਾ ਕੁ ਸੁਵਿਧਾਜਨਕ ਹੈ 1076?
ਪੂਰਾ ਸੁਵਿਧਾਜਨਕ ਹੈ।
ਲਾਹਾ ਮਿਲੇਗਾ ਹੀ ਮਿਲੇਗਾ ਨਾ?
ਹਾਂ ਹਾਂ, ਬਿਲਕੁਲ ਬਿਲਕੁਲ।
ਤੇ ਆਮ ਲੋਕਾਂ ਨੂੰ ਜਿੱਥੇ ਲਾਹਾ ਮਿਲੇਗਾ, ਫਾਇਦਾ ਹੋਏਗਾ। ਅੱਛਾ ਵੀਰੇ ਜੀ, ਅੱਜ ਤੁਸੀਂ ਕਿਸ ਚੀਜ਼ ਦਾ ਕੰਮ ਕਰਾਉਣ ਪਹੁੰਚੇ?
ਬਸ ਨਾਲ ਹੀ ਆਏ ਜੀ।
ਅੱਛਾ, 1076 ਨੰਬਰ ਸਰਕਾਰ ਨੇ ਦਿੱਤਾ ਹੈਗਾ, ਘਰੇ ਬੈਠੇ ਕੰਮ ਕਰਵਾਓ, ਕਿੰਨਾ ਕੁ ਫਾਇਦਾ ਮਿਲ ਜਾਏਗਾ
ਬਹੁਤ ਫਾਇਦਾ ਸਰ, ਬਹੁਤ ਫਾਇਦਾ, ਬਹੁਤ ਫਾਇਦਾ ਹੀ ਫਾਇਦਾ ਹੈ।
ਔਰ ਇੱਥੇ ਰਸ਼ ਘਟੇਗਾ,
ਘਟੇਗਾ ਜੀ, ਘਟੇਗਾ, ਬਿਲਕੁਲ ਘਟੇਗਾ।
ਔਰ ਜਿਨ੍ਹਾਂ ਲੋਕਾਂ ਨੇ ਦਫ਼ਤਰਾਂ 'ਚ ਜਾਣਾ ਹੁੰਦਾ ਉਹਨਾਂ ਨੂੰ ਕਿਤੇ ਨਾ ਕਿਤੇ ਜ਼ਿਆਦਾ ਲਾਹਾ ਮਿਲੇਗਾ। ਇੱਧਰ ਤੁਸੀਂ ਦੇਖ ਸਕਦੇ ਹੋ ਹਰ ਕਾਊਂਟਰ ਦੇ ਉੱਤੇ ਜਿਹੜਾ ਹੈਗਾ ਨੰਬਰ ਲਿਖਿਆ। ਇੱਥੇ ਲੋਕਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਤੁਸੀਂ ਅੱਜ ਕਿਸ ਚੀਜ਼ ਦਾ ਕੰਮ ਕਰਵਾਉਣ ਪਹੁੰਚੇ ਹੋ?
ਅਸੀਂ ਜੀ ਇੱਥੇ
ਐਫੀਡੇਵਿਟ ਕਰਾਉਣ।
ਐਫੀਡੇਵਿਟ ਦਾ। ਅੱਛਾ, ਇਹ ਤਾਂ ਚਲੋ ਹੈ ਨਾ, ਸੈਲਫ ਜਿਹੜੇ ਹੈਗੇ ਆ ਫਿਜ਼ੀਕਲ ਪ੍ਰੈਜ਼ੈਂਸ ਜ਼ਰੂਰੀ ਹੈ, ਪਰ ਕਈ ਇਦਾਂ ਦੇ ਕੰਮ ਸਰਕਾਰ ਨੇ 1076 ਨੰਬਰ ਦਿੱਤਾ ਕਿ ਤੁਸੀਂ ਘਰੇ ਬੈਠੇ ਹੀ ਕਰਵਾ ਸਕਦੇ ਹੋ।
ਮੈਨੂੰ ਨੌਲੇਜ ਨਹੀਂ ਹੈ, ਨੌਲੇਜ।
ਹਲੇ ਤੁਹਾਡੇ ਤੱਕ ਨਹੀਂ ਪਹੁੰਚੀ ਹੈ?
ਹਾਂਜੀ।
ਪਰ ਅਗਰ ਇਹ ਇਦਾਂ ਹੋ ਜਾਂਦਾ ਹੈ, ਅਗਰ ਤੁਸੀਂ ਨੌਕਰੀ ਤੇ ਜਾਣਾ ਤਾਂ ਫਾਇਦਾ ਲੱਗੇਗਾ, ਮਿਲੇਗਾ?
ਹਾਂਜੀ।
ਆਮ ਲੋਕਾਂ ਨੂੰ ਬਹੁਤ ਲਾਹਾ ਮਿਲੇਗਾ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਦਫ਼ਤਰਾਂ ਤੋਂ ਆਏ ਹੋਏ ਲੋਕ ਨੇ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਕਿਤੇ ਨਾ ਕਿਤੇ ਜ਼ਿਆਦਾ ਲਾਹਾ ਮਿਲੇਗਾ, ਜ਼ਿਆਦਾ ਫਾਇਦਾ ਮਿਲੇਗਾ। ਵੀਰੇ ਜੀ, ਅੱਜ ਕਿਸ ਚੀਜ਼ ਦਾ ਕੰਮ ਕਰਵਾਉਣ ਲਈ ਪਹੁੰਚੇ ਆਪਾਂ?
ਅਸੀਂ ਵੀਰੇ ਪਰਮਿਸ਼ਨ ਲੈਣੀ ਸੀਗੀ।
ਅੱਛਾ, ਇੱਕ ਨਾ ਸਰਕਾਰ ਨੇ 1076 ਨੰਬਰ ਜਿਹੜਾ ਹੈਗਾ ਦਿੱਤਾ ਹੈਗਾ ਕਿ ਅਗਰ ਤੁਸੀਂ ਕੋਈ ਵੀ ਸਰਕਾਰੀ ਕੰਮ ਕਰਵਾਉਣਾ ਹੈ, ਘਰੇ ਬੈਠੇ ਕਰਵਾ ਸਕਦੇ ਹੋ।
ਵਧੀਆ ਗੱਲ ਹੈ ਜੀ।
ਕਦੀ ਟਰਾਈ ਕੀਤਾ?
ਨਹੀਂ ਜੀ।
ਲੱਗਦਾ ਕਿ ਹਲੇ ਅਵੇਅਰਨੈਸ ਘੱਟ ਹੈ ਲੋਕਾਂ 'ਚ ਕਿ ਕਦੀ ਸੋਚ ਵੀ ਨਹੀਂ ਸਕਦੇ ਵੀ ਸ਼ਾਇਦ ਉਹਨਾਂ ਦੇ ਕੰਮ ਘਰੇ ਬੈਠੇ ਹੋਣ, ਤਾਂ ਤਾਂ ਨਹੀਂ ਲੱਗਦਾ?
ਬਿਲਕੁਲ ਜੀ ਬਿਲਕੁਲ। ਚਲੋ ਕਰਾਂਗੇ ਟਰਾਈ ਅੱਗੇ ਤੋਂ ਜੇ ਲੋੜ ਪੈਂਦੀ ਹੈ ਜੀ। ਹਾਂਜੀ।
ਬਿਲਕੁਲ। ਅੱਛਾ, ਇੱਕ ਚੀਜ਼ ਜਿਹੜੀ ਜ਼ਿਆਦਾ ਦਿਖ ਰਹੀ ਹੈਗੀ ਹੈ ਕਿ ਲੋਕ ਹਲੇ ਅਵੇਅਰ ਨਹੀਂ, ਖੁਦ ਇੱਥੇ ਆ ਕੇ ਕੰਮ ਕਰਾਉਣਾ ਪਸੰਦ ਕਰ ਰਹੇ ਆ, ਪਰ ਜਿਨ੍ਹਾਂ ਨੇ ਦਫ਼ਤਰਾਂ 'ਚ ਜਾਣਾ ਉਹਨਾਂ ਲਈ ਬਹੁਤ ਜ਼ਿਆਦਾ ਲਾਹੇਵੰਦ ਹੈਗਾ ਇਹ ਨੰਬਰ 1076। ਸਰ, ਕਿਸ ਚੀਜ਼ ਦਾ ਕੰਮ ਕਰਵਾਉਣ ਲਈ ਪਹੁੰਚੇ?
ਇਹ ਅਸੀਂ ਬੇਟੀ ਦੀ ਐਡਮਿਸ਼ਨ ਕਰਾਉਣੀ ਸੀਗੀ, ਉਹ ਐਫੀਡੈਵਿਟ ਬਣਾਉਣ ਆਏ ਸੀ।
ਅੱਛਾ, ਉਹਦੇ ਲਈ ਤੁਹਾਨੂੰ ਅੱਜ ਆਣਾ ਕਿਉਂ ਪਿਆ? ਸਰਕਾਰ ਨੇ 1076 ਨੰਬਰ।
ਨਹੀਂ, ਅਸੀਂ ਨਿਊਜ਼ 'ਚ ਤਾਂ ਦੇਖਿਆ ਸੀ ਜੀ 1076 ਨੰਬਰ, ਪਰ ਅਸੀਂ ਸਾਡੇ ਕੋਲ ਟਾਈਮ ਘੱਟ ਸੀਗਾ, ਅਸੀਂ ਅੱਜ ਘਰੇ ਜਾਣਾ ਸੀਗਾ, ਇਸ ਕਰਕੇ ਆਏ।
ਅੱਛਾ, ਜਿਹੜੇ ਲੋਕ ਨੌਕਰੀ ਪੇਸ਼ਾ ਹੈ, ਮੰਨ ਲਓ ਤੁਸੀਂ ਹਸਬੈਂਡ ਵਾਈਫ ਦੋਨੋਂ ਜੌਬ ਕਰਦੇ ਹੋ, ਟਾਈਮ ਨਹੀਂ ਹੈ, ਤਾਂ ਇਹਦਾ ਫਾਇਦਾ ਤਾਂ ਮਿਲ ਜਾਏਗਾ ਕਿ ਹਾਂ ਘਰੇ ਬੈਠੇ ਹੀ ਕੰਮ ਹੋ ਗਿਆ?
ਨਹੀਂ, ਫਾਇਦਾ ਤਾਂ ਬਹੁਤ ਹੈ ਜੀ। ਜਿਹੜੇ ਆਪਾਂ ਇੱਥੇ ਆਉਣਾ ਪੈਂਦਾ, ਧੱਕੇ ਖਾਣੇ ਪੈਂਦੇ, ਕਈ ਵਾਰ ਨਹੀਂ ਸਾਨੂੰ ਪਤਾ ਲੱਗਦਾ ਅਤੇ ਫੋਨ ਕਰਕੇ ਸਾਡੇ ਕੋਲ ਬੰਦਾ ਆ ਜਾਊਗਾ, ਸਾਨੂੰ ਵਧੀਆ ਸਾਨੂੰ ਗਾਈਡ ਕਰ ਦੂੰਗਾ। ਫਾਇਦਾ ਤਾਂ ਹੈ ਹੀ ਜ਼ਰੂਰ।
ਲਾਹਾ ਹੈ, ਯਾਨੀ ਕਿ ਸਰਕਾਰ ਦਾ ਇਹ ਉਪਰਾਲਾ ਜਿਹਦਾ ਛੋਟੇ ਛੋਟੇ ਕਦਮ ਹੈ, ਲੱਗ ਰਿਹਾ ਕਿ ਸਰਕਾਰ ਅੱਛੇ ਕਦਮ ਲੈ ਰਹੀ ਹੈ।
ਹਾਂਜੀ। ਬਿਲਕੁਲ ਬਿਲਕੁਲ ਵਧੀਆ ਲੈ ਰਹੀ।
ਕਈ ਲੋਕ ਜਿਹੜੇ ਕੰਮਾਂ ਕਾਰਾਂ ਵਾਲੇ ਹੈ ਜਾਂ ਫਿਰ ਕਹੀਏ ਕਿ ਸ਼ਹਿਰ ਤੋਂ ਥੋੜਾ ਬਾਹਰੋਂ ਆਉਂਦੇ ਨੇ, ਉਹਨਾਂ ਲਈ ਵੀ ਕਿਤੇ ਨਾ ਕਿਤੇ ਇਹ ਨੰਬਰ ਲਾਹੇ ਦਾ ਕਾਰਨ ਬਣ ਜਾਏਗਾ। ਅਗਰ ਸਹੀ ਤਰ੍ਹਾਂ ਦੇ ਨਾਲ ਲੋਕਾਂ ਤੱਕ ਇਹਦੀ ਅਵੇਅਰਨੈਸ ਪਹੁੰਚ ਜਾਵੇ ਤਾਂ 1076 ਨੰਬਰ ਡਾਇਲ ਕਰਕੇ ਤੁਸੀਂ ਕਈ ਕੰਮ ਘਰੇ ਬੈਠੇ ਕਰਵਾ ਸਕਦੇ ਹੋ। ਸਤਿ ਸ਼੍ਰੀ ਅਕਾਲ ਵੀਰੇ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਅੱਜ ਕਿਸ ਚੀਜ਼ ਦਾ ਕੰਮ ਕਰਵਾਉਣ ਲਈ ਆਏ ਹੋ?
ਅਸੀਂ ਤਾਂ ਕੋਈ ਪੁਰਾਣਾ ਰਿਕਾਰਡ ਕਢਵਾਉਣਾ ਸੀਗਾ ਫਰਦਾਂ ਦਾ, ਉਹਦੇ ਲਈ ਆਏ ਹਾਂ ਜੀ।
ਜੀ। ਅੱਛਾ, ਕਈ ਕੰਮ ਇਦਾਂ ਦੇ ਨੇ ਜੋ ਘਰੇ ਬੈਠੇ ਕਰਵਾ ਸਕਦੇ ਹੋ, ਉਹਦੇ ਲਈ ਇੱਕ ਨੰਬਰ ਜਿਹੜਾ ਸਰਕਾਰ ਨੇ ਦਿੱਤਾ 1076, ਕਿੰਨਾ ਕੁ ਸਰ ਲਾਹਾ ਮਿਲ ਜਾਏਗਾ ਇਸ ਨੰਬਰ ਨਾਲ?
ਦੇਖੋ, ਸਰਕਾਰ ਕੋਈ ਚੀਜ਼ ਲਾਂਚ ਕਰਦੀ ਹੈ ਜਾਂ ਕੋਈ ਚੀਜ਼ ਆਪਾਂ ਨੂੰ ਦਿੰਦੀ ਹੈ, ਜੇ ਉਹਦਾ ਸਹੀ ਤਰੀਕੇ ਦੇ ਨਾਲ ਜਨਤਾ ਦੇ ਵਿੱਚ ਇਸਤੇਮਾਲ ਹੋ ਜਾਵੇ, ਹੈ ਨਾ, ਜਿਹੜੇ ਅਗਲੇ ਅਧਿਕਾਰੀ ਆ ਫੋਨ ਸੁਣਨ ਵਾਲੇ, ਉਹ ਸਹੀ ਤਰੀਕੇ ਦੇ ਨਾਲ ਡੀਲ ਕਰਨ ਤੇ ਉਹਦਾ ਫਿਰ ਬੈਨੀਫਿਟ ਹੀ ਹੈ ਜੀ, ਨੁਕਸਾਨ ਤਾਂ ਕੋਈ ਨਹੀਂਗਾ, ਬਟ ਉਹ ਉਹਨੂੰ ਸਹੀ ਤਰੀਕੇ ਦੇ ਨਾਲ ਕੀਤਾ ਜਾਵੇ ਫੇਰ ਆ।
ਲੋਕਾਂ ਵੱਲੋਂ ਵੀ ਔਰ ਅਫਸਰਾਂ ਵੱਲੋਂ ਵੀ।
ਬਿਲਕੁਲ, ਅਫਸਰਾਂ ਵੱਲੋਂ ਵੀ ਜੀ, ਲੋਕਾਂ ਵੱਲੋਂ ਵੀ ਬਿਲਕੁਲ। ਜੇ ਕੰਮ ਆ ਤਾਂ ਉਹਦੇ ਰਿਕਾਰਡਿੰਗ ਹੀ ਕਾਲ ਕੀਤੀ ਜਾਵੇ ਤੇ ਜਿਹੜਾ ਕੰਮ ਆ ਸਹੀ ਕੰਮ ਆ, ਸਹੀ ਤਰੀਕੇ ਦਾ ਜਿਹੜਾ ਕੰਮ ਆ ਉਹ ਆਨਲਾਈਨ ਜੇ ਹੋ ਜਾਵੇ ਤਾਂ ਫਿਰ ਘਰ ਬੈਠੇ ਬੈਸਟ ਹੀ ਹੈ ਜੀ।
ਅੱਛਾ, ਕਈ ਕਈ ਥਾਵਾਂ ਤੇ ਹੁਣ ਕੀ ਹੁੰਦਾ ਕਿ ਹਸਬੈਂਡ ਵੀ ਜੌਬ ਕਰਦਾ, ਵਾਈਫ ਵੀ ਜੌਬ ਕਰਦੀ ਹੈ, ਸਮਾਂ ਨਹੀਂ ਹੁੰਦਾ, ਜਾਂ ਜਿਵੇਂ ਆਪਾਂ ਦੂਰ ਦੁਰਾਡੇ ਦੇ ਪਿੰਡਾਂ ਦੀ ਆਪਾਂ ਗੱਲ ਕਰ ਲੈਂਦੇ ਹਾਂ, ਨਹੀਂ ਸਮਾਂ ਹੁੰਦਾ, ਤੇ ਉਹਨਾਂ ਨੂੰ ਵੀ ਇੱਕ ਤਾਂ ਅਵੇਅਰ ਹੋ ਜਾਣਗੇ ਵੀ ਹਾਂ, ਅਸੀਂ ਘਰੇ ਬੈਠੇ ਜਿਹੜੇ ਕੰਮ ਕਰਵਾ ਸਕਦੇ ਹਾਂ, ਛੋਟੇ ਮੋਟੇ ਹੀ ਸਹੀ। ਜਿੱਥੇ ਫਿਜ਼ੀਕਲ ਪ੍ਰੈਜ਼ੈਂਸ ਦੀ ਲੋੜ ਆ, ਉਹ ਤਾਂ ਸਮਝਦੇ ਆ ਵੀ ਇੱਥੇ ਆਉਣ ਦੀ ਲੋੜ ਹੈ, ਪਰ ਜਿੱਥੇ ਫਿਜ਼ੀਕਲ ਪ੍ਰੈਜ਼ੈਂਸ ਦੀ ਜ਼ਰੂਰਤ ਨਹੀਂ, ਉਹ ਘਰੇ ਬੈਠੇ ਕਰਵਾ ਲੈਣ।
ਬਿਲਕੁਲ ਫਾਇਦਾ ਹੀ ਹੈ ਜੀ, ਬੈਨੀਫਿਟ ਹੀ ਹੈ ਘਰੇ ਬੈਠ ਕੇ ਤਾਂ। ਚਲੋ ਹੁੰਦਾ ਜੇ ਅੱਜ ਨਹੀਂ ਤਾਂ ਚਲੋ ਹੌਲੀ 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 ਜਿੱਦਾਂ ਲੋਕਾਂ ਨੇ ਔਨਲਾਈਨ ਸਿਸਟਮ ਸ਼ੁਰੂ ਕਰ ਲਿਆ ਹੈ ਨਾ, ਪਹਿਲਾਂ ਨਹੀਂ ਸੀਗਾ, ਅਤੇ ਉੱਦਾਂ ਹੁਣ ਜਿੱਦਾਂ ਗੂਗਲ ਪੇ ਵਗੈਰਾ ਚੱਲ ਪਿਆ, ਕੈਸ਼ਲੈਸ ਹੋ ਗਏ ਲੋਕ ਹੈ ਨਾ, ਹੌਲੀ ਹੌਲੀ ਫਿਰ ਇੱਦਾਂ ਜੇ ਚੱਲੂਗਾ ਤਾਂ ਬੈਸਟ,
ਹੌਲੀ ਹੌਲੀ ਯਾਨੀ ਆਨਲਾਈਨ ਵੱਲ ਕਰੇਜ਼ ਵੱਧ ਜਾਏਗਾ,
ਪਰ ਜੇ ਸਰਕਾਰ ਧਿਆਨ ਦੇਊਗੀ ਤਾਂ ਫਿਰ
ਉਹ ਜ਼ਰੂਰੀ ਹੈ ਉਹ ਤੁਹਾਡੀ।
ਉਹ ਜ਼ਰੂਰੀ ਹੈ ਜੀ। ਹਾਂ ਜੋ
ਅੱਛਾ, ਇਹਦੇ ਨਾਲ ਥੋੜ੍ਹਾ ਜਿਹਾ ਕਰਪਸ਼ਨ ਨੂੰ ਵੀ ਲਗਾਮ ਲੱਗ ਜਾਏਗੀ।
ਬਿਲਕੁਲ ਲੱਗੂਗੀ ਜੀ, ਕਿਉਂ ਨਹੀਂ ਲੱਗੂਗੀ? ਕਰਪਸ਼ਨ ਨੂੰ ਲਗਾਮ ਤਾਂ ਬਿਲਕੁਲ ਲੱਗੂਗੀ ਜੀ, ਫਰਕ ਪਊਗਾ ਅਤੇ ਕੰਮ ਜੇ ਸਹੀ ਹੋਏਗਾ ਅਤੇ ਸਰਕਾਰ ਸਹੀ ਕੰਮ ਕਰੂਗੀ ਤਾਂ ਫਿਰ ਬਹੁਤ ਵਧੀਆ ਹੋਊਗਾ ਜੀ, ਇਹਦਾ ਬੈਸਟ ਹੋਊਗਾ।
ਬਹੁਤ ਬਹੁਤ ਸ਼ੁਕਰੀਆ ਜੀ। ਬਿਲਕੁਲ ਮਕਸਦ ਇਹੀ ਹੈ ਕਿ ਸਹੀ ਢੰਗ ਦੇ ਨਾਲ, ਸਹੀ ਤਰੀਕੇ ਦੇ ਨਾਲ ਕੰਮ ਹੋਣ, ਚਾਹੇ ਲੋਕ ਤੇ ਚਾਹੇ ਫਿਰ ਸਰਕਾਰੀ ਅਫਸਰ। ਜਦੋਂ ਉਹ ਆਪਣੇ ਸਹੀ ਤਰੀਕੇ ਨਾਲ ਕੰਮ ਕਰਨਗੇ, ਉਹ ਸਹੀ ਤਰੀਕੇ ਨਾਲ ਲੋਕਾਂ ਤੱਕ ਇਨਫੋਰਮੇਸ਼ਨ ਪਹੁੰਚਾਉਣਗੇ, ਤਾਂ ਮੈਨੂੰ ਲੱਗਦਾ ਕਿ ਇਹਦੇ ਨਤੀਜੇ ਜਿਹੜੇ ਨੇ ਉਹ ਅੱਛੇ ਹੀ ਮਿਲਣਗੇ। ਪਰ ਅਸਲ ਦੇ ਵਿੱਚ ਗੱਲ ਸਾਰੀ ਜਿਹੜੀ ਹੈ ਆਮ ਲੋਕਾਂ ਦੀ ਸਮਝ, ਉਹਨਾਂ ਦੀ ਅਵੇਅਰਨੈਸ ਤੇ ਸਰਕਾਰੀ ਅਫਸਰਾਂ ਦੀ ਪਹੁੰਚ ਤੇ ਨਿਰਭਰ ਕਰਦੀ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.